ਅੱਜ ਸਰਕਾਰ ਸ਼੍ਰੀਮੰਦਰ ਦਾ ਮੌਜੂਦਗੀ ਲੋਕੋ ਸਤਖੰਡ ਸ੍ਰੀ ਅਨੰਦ ਸਹਾਇ ਪ੍ਰੂਚਨ ਉਹਨੇ ਹਾਰ ਇੱਕ ਸਿੱਖ ਦਾ ਮੋਢਲਾ ਕਰਮਾ ਮੋਢਲਾ ਕਰ ਅਸੀਂ ਗੁਰੂ ਦੇ ਆਸਰੇ ਨਾਲ ਮੋਰਚਾ ਲੜਿਆ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਸਾਡੇ ਮੋਰਚੇ ਤੇ ਧੋਖੇ ਦੇ ਨਾਲ ਹਮਲਾ ਕੀਤਾ ਅਸੀਂ ਪੁਲਿਸ ਸਭਾਂ ਨੂੰ ਚਾਹਤੋ ਮੋਰਚਾ ਚੁਕਾਇਆ ਜਾ ਸਕਦਾ ਹੈ ਲੇਕਿਨ ਜਾਣਵੇ ਹਦੀ ਚਾਰੀਆ ਲੜਾਈ ਇਹਦੇ ਚੱਲੀ ਸਤਿਗੁਰੂ ਦੇ ਚਰਨਾਂ ਚ ਅਸੀਂ ਅਤਮਾਸਤਕ ਹੋਏ ਆਂ ਕੋਈ ਬਾਦਸ਼ਾਹ ਲੜਾਈ ਚੱਲੀ ਹੈ ਸਾਡੇ ਤੇ ਕਿਰਪਾ ਕਰਿਓ ਮਿਹਰ ਕਰਿਓ ਮਿਹਰ ਵੀ ਨਿਗਾਹ ਕਰਦੇ ਹੋਏ ਇਸ ਮੋਰਚੇ ਨੂੰ ਅੰਜਾਮ ਤੱਕ ਲਜਾਣ ਦੇ ਸਾਡੇ ਤੇ ਕਿਰਪਾ ਬਣਾਈ ਰੱਖਿਓ ਨੂੰ ਅੰਜਾਮ ਤੱਕ ਲਜਾ ਸਕੀ ਜਿਹੜਾ 328 ਰੁਪਏ ਦਾ ਇੱਥੇ ਮਾਮਲਾ ਬਹੁਤ ਵੱਡੀ ਪੱਧਰ ਦੇ ਉੱਤੇ ਆਪਾਂ ਦੇਖ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਉਪਾਨੀ ਗਦਵੀ ਦੀ ਗੱਲ ਹੈ ਉਹਦੇ 'ਚ ਵੀ ਅਸੀਂ ਅੱਜ ਮੋਰਚੇ ਨੇ ਤੋਂ ਸਮਰਥਨ ਦੇ ਸਾਥ ਗੁਰੂ ਦੇ ਚਰਨਾਂ 'ਚ ਉਹ ਹੀ ਪ੍ਰਤੀ ਨਿਅਰ ਅਰਦਾਸ ਕੀਤੀ ਆ ਕਿ ਪਾਤਸ਼ਾਹ ਜੋ ਸਾਡਾ ਸਰੀਰ ਉਹਦੀ ਸੇਵਾ ਕਰ ਸਕਦਾ ਹੋਇਆ ਸਾਡੇ ਕੋਲ ਸੇਵਾ ਲੈਣ ਦੀ ਪ੍ਰਤਨਿਤਾ ਕਰੇ ਇੰਨੇ ਕਿ ਬੰਤੀ ਗੁਰ ਚਰਨਾਂ 'ਚ ਕੀਤੀ ਆ ਬੜਾ ਉਮੀਦ ਕਰਦੇ ਆ ਕਿ ਪਾਤਸ਼ਾਹ ਸਾਡੀ ਆ ਦਿਨਾਂ ਅਲਸਾ ਨੂੰ ਸੁਣੂਗਾ ਕਿਸਾਨੀ ਦਾ ਫਰਾਸ ਹੈ ਹਮੇਸ਼ਾ ਕਿਸੇ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਹੈ ਕਿਸਾਨਾਂ ਦੇ ਦੇਖੋ ਸਰਕਾਰ ਕੇਂਦਰ ਦੀ ਹੋਵੇ ਚਾਹੇ ਕਿਸੇ ਸਟੇਟ ਦੀ ਹੋਵੇ ਮਨਸ਼ਾ ਸਰਕਾਰਾਂ ਦੀ ਇੱਕੋ ਹੈ ਕਾਰਪੋਰੇਟ ਪੱਖੀ ਨੇ ਕਿਸਾਨ ਮਜ਼ਦੂਰ ਨੂੰ ਕੁਚਲਣਾ ਚਾਹੁੰਦੇ ਨੇ ਛੋਟੇ ਦੁਕਾਨਦਾਰ ਨੂੰ ਕੁਚਲਣਾ ਚਾਹੁੰਦੇ ਨੇ ਔਰ ਉਸੇ ਤੇ ਲਗਾਤਾਰ ਕੰਪੋਰੇ ਹੈ ਨਹੀਂ ਤਾਂ ਜਿਹੜੀ ਪੰਜਾਬ ਸਰਕਾਰ ਲਗਾਤਾਰ ਇਹ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਨੂੰ ਕੋਈ ਛੇੜੀਏ ਇਹ ਰੂ ਸੁਪਰੀਮ ਕੋਰਟ ਤੇ ਵੀ ਸੀ ਟੱਲੇ ਵਾਲੋ ਚੱਕੋ ਤੇ ਟ੍ਰੀਟਮੈਂਟ ਦਵਾਓ ਉਦੋਂ ਸਰਕਾਰ ਕੰਨੀ ਸੇ ਅਸੀਂ ਕਿਉਂ ਛੇੜੀਏ ਅੱਜ ਉਹੀ ਸਰਕਾਰ ਹਮਲਾ ਕਰਦੀ ਹੈ ਇਹਦਾ ਮਤਲਬ ਕਿਉਂ ਖਿਚੜੀ ਨਹੀਂ ਵੱਧੋ ਲੋਕਾਂ ਨੂੰ ਮਤਲਬ ਮੋਰਖ ਬਣਾਉਂਦੀਆਂ ਗੱਲਾਂ ਨੇ ਉਦੋਂ ਦੀਆਂ ਗੱਲਾਂ ਉਦੋਂ ਸੀ ਜਿਹੜਾ ਵਾਲੀਆਂ ਗੱਲਾਂ ਹੰਦੇ ਸਮੁੰਦਰੀ ਕੱਢ ਉਹਨਾਂ ਨੇ ਆਪ ਦਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਹੈ ਆਪ ਦੇ ਸੁਪਰੀਮਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਆਪ ਦੇ ਲਿਜਾਣੇ ਦੀ ਸੀਟ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ ਇਹਦੇ ਚ ਸਾਰੇ ਮਤਲਬ ਪੈਸੇ ਇਹ ਕਿਸਾਨ ਵਿਰੋਧੀ ਚਿਹਰਾ ਸਰਕਾਰ ਤੋਂ ਦੂਸਰੀ ਸਰਕਾਰਾਂ ਦਾ ਪੰਜਾਬ ਤੇ ਤੇੰਦਰ ਦੀ ਸਰਕਾਰ ਦਾ ਨੰਬਰ ਉਸੇ ਦੀ ਬਹਾ ਪੰਚਾਇਤ ਕੀ ਕਿੰਨਾ ਹੰਗਾਰਾ ਮਿਲਿਆ ਤੇ ਬਿਲਕੁਲ ਦੇਖੋ ਇਹ ਤਾਂ ਤੁਸੀਂ ਹੌਲੀ-ਹੌਲੀ ਦੇਖੋਗੇ ਇਹ ਇੱਕ ਵਾਰੀ ਐਂ ਲੱਗਦਾ ਸੀਗਾ ਕਿ ਏਡਾ ਵੱਡਾ ਮੋਰਚਾ ਚੱਕ ਦਿੱਤਾ ਹੁਣ ਕੀ ਬਣਨਾ ਉੱਥੇ ਲੋਕਾਂ ਦੇ ਵਿੱਚ ਰੋਸ ਤੁਸੀਂ ਸੱਜਣੋਂ ਵੱਧ ਦੇਖ ਰਹੇ ਹਾਂ ਲੋਕਾਂ 'ਚ ਗੁੱਸਾ ਆ ਰਿਹਾ ਹੈ ਲੋਕ ਆਪਣੇ ਆਪ ਗੁੱਸਾ ਕੱਢ ਰਹੇ ਨੇ ਔਰ ਇਹ ਗੁੱਸਾ ਮੈਨੂੰ ਲੱਗਦਾ ਹੈ ਕਿ 27 ਤੱਕ ਲੋਕਾਂ ਦੇ ਅੰਦਰ ਬਰਕਰਾਰ ਰਹੇਗਾ ਲੋਕ ਉਦੋਂ ਵੀ ਕੱਢਣਗੇ ਲੋਕ ਉਸ ਤੋਂ ਪਹਿਲਾਂ ਵੀ ਕਰਦੇ ਤੇ ਬਸ ਹੁਣ ਤੇ ਉਹ ਮੋਰਚਾ ਚੁੱਕਿਆ ਗਿਆ ਸੀ ਉਸ ਤੋਂ ਬਾਅਦ ਇੱਕ ਜਥਾ ਬੰਦੀਆਂ ਨੇ ਕਿਹਾ ਕਿ ਜਿਹੜੇ ਆਗੂ ਸੁੱਸਟਾ ਉਹ ਅੱਗੇ ਵੱ ਚੜਕਿ ਉਹਨਾਂ ਨੇ ਹਿੱਸਾ ਨਹੀਂ ਲੈਂਦਾ ਤੁਸੀਂ ਦੀ ਬਾਬਾ ਕਾਫੀ ਅਪੀਲ ਕਰਦੇ ਕਿ ਤੁਹਾਨੂੰ ਵੀ ਬੁੱਟੋਂਦੀ ਲੋਡ ਹੈ ਗਿਆ ਪਰ ਉਹ ਚੁੱਪ ਕਰਕੇ ਘਰਾਂ ਚ ਬੈਰ ਕੇ ਸਭ ਕੀ ਮਾਛਾ ਲੱਗ ਰਹੀ ਸਵਾਲ ਹੈ ਤੇ ਸਾਡਾ ਕਿਸੇ ਜਥੇ ਬੰਦੀਆਂ ਦੇ ਆਪਸ ਵਿੱਚ ਲੜਾਈਆਂ ਨਹੀਂ ਹੈ ਜੀ ਲੜਾਈਆਂ ਵਿਚਾਰ ਧਾਰਾ ਦੀਆਂ ਹਾਂ ਲੜਾਈਆਂ ਮੁੱਦਿਆਂ ਦੀਆਂ ਜਿਹੜੀ ਜਥੇ ਬੰਦੀ ਐਮਐਸਪੀ ਲੈਣ ਦੇ ਹੱਕ ਹੀ ਨਹੀਂ ਉਹ ਸਾਡੇ ਹੱਕ ਕੇਵਲ ਆ ਕੇ ਖੜੋ ਹਾਂ ਜਿਹੜੀ ਜੋਥੇ ਬੰਦੀ ਕਿ ਕਿਸਾਨਾਂ ਦੇ ਕਰਜ਼ੇ ਦੀ ਮੁਕਤੀ ਦੇ ਹੱਕਤ ਨਹੀਂ ਕੋਈ ਸਾਡੇ ਨਾਲ ਖੜੂ ਜਿਹੜੀ ਡਾਕਟਰ ਸੁਆਮੀ ਨਾਲ ਖੜੇ ਰਿਪੋਰਟ ਦੇ ਹੱਥ ਦੇ ਸਾਡੇ ਨਾਲ ਖੜੂ ਸੁਰੇਸ਼ ਕਰਕੇ ਹਰ ਇੱਕ ਜਥੇ ਬੰਦੀ ਵੀ ਆਪਣੇ ਆਪਣੇ ਵਿਚਾਰ ਸਾਂ ਹੈ ਆਪਣਾ ਆਪਣਾ ਮਤ ਹੈ ਪਰ ਜਦੋਂ ਸਾਂਝਾ ਬੰਦਾ ਆਏਗਾ ਕਿਸੇ ਵੀ ਆਏਗਾ ਉਦੋਂ ਸਾਰਿਆਂ ਇੱਕ ਦੂਜੇ ਨੂੰ ਦੱਸਣ ਲੱਗਦਾ ਕਿ ਇਹ ਤਾਂ ਫਿਰ ਦਸਿਆ ਸੁਖਰੀ ਹੈ ਸਰਕਾਰਾਂ ਕੁਝ ਨਹੀਂ ਕਿਸਾਨਾਂ ਚੁਕਦੀਆਂ ਨੇ ਕੋਈ ਸ਼ਕਲ ਕਿਸਾਨ ਨੂੰ ਮਤਲਬ ਮੈਂ ਤਾਂ ਇਹ ਕਹੂੰਗਾ ਅਗਲੀ ਟੱਕਰ ਕਿ ਜਿਹੜੀਆਂ ਜੋਥੇ ਬੰਦੀਆਂ ਆਪਣੇ ਆਪ ਨੂੰ ਪਸੰਦ ਅੱਥੇ ਬੰਦੀ ਦਾ ਬੁੱਕਾ ਪਾਈ ਪੱਤੀਆਂ ਨੇ ਜੀ ਔਰ ਕਿਸਾਨਾਂ ਦੀ ਐਮਐਸਪੀ ਦੇ ਉੱਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਤੇ ਡਾਕਟਰ ਸੁਮੇਨ ਲਖਮੀ ਦੀ ਰਿਪੋਰਟ ਦੇ ਉੱਤੇ ਇਹਦੇ ਤੇ ਲੜਾਈ ਨਹੀਂ ਲੰਦੀਆਂ ਉਹ ਵੀ ਕਿਤੇ ਨਾ ਕਿਤੇ ਸਰਕਾਰਾਂ ਦੇ ਹੱਥ ਵਿੱਚ ਪੁੱਗ ਚੁੱਕੀਆਂ ਨੇ ਔਰ ਉਹ ਸਰਕਾਰਾਂ ਦੇ ਹੀ ਮਤਲਬ ਹੱਥ ਜੋਕੇ ਬੜ ਕੇ ਕੰਮ ਕਰਦੀਆਂ ਨੇ ਕਿਸਾਨਾਂ ਦੀ ਜ਼ਮੀਨ ਨੂੰ ਰਿਕਵਰ ਕੀਤਾ ਜਾ ਰਿਹਾ ਹੈ ਕਿ ਲਾਠੀ ਚਾਰਜੀ ਫੇਰ ਜਗਾ ਦੋ ਜੀ ਨਹੀਂ ਮੈਂ ਤੁਸੀਂ ਰਿਕਵਰ ਤੋਂ ਬਾਹਰ ਅਗਲੀ ਗੱਲ ਹੋਰ ਸਮਝ ਲਓ ਨਾ ਮਧ ਪ੍ਰਦੇਸ਼ ਦੇ ਵਿੱਚ ਇਕਇਦਾਰ ਕੇ ਕਿਸਾਨਾਂ ਦੀ ਜਮੀਨ ਜਿੰਨੀ ਮਰਜ਼ੀ ਇੱਕ ਵਾਰ ਕੀਤੀ ਜਾ ਸਕਦੀ ਹੈ ਜੀ ਕਰ ਪੈਸਾ ਵੀ ਦੇਣ ਦੀ ਲੋੜ ਨਹੀਂ ਜੇ ਇਹ ਹੈ ਤਾਂ ਫਿਰ ਤਾਂ ਆ ਤਾਂ ਪੈਸੇ ਦੇ ਕੇ ਉਹ ਤਾਂ ਡਾਂਗਾ ਨਾਲ ਫਟ ਕੇ ਐਕਵਾਇਰ ਕਰਦੇ ਨੇ ਉਹ ਕਹਿੰਦੇ ਬਿਨਾਂ ਪੈਸੇ ਤੋਂ ਐਕਵਾਇਰ ਕਰ ਲੈਣੀ ਹੈ ਇਹ ਤਾਂ ਹੋਰ ਵੀ ਖਤਰਨਾਕ ਗੱਲ ਹੈ ਕਿ ਸਾਨੂੰ ਸਾਰੇ ਲੋਕਾਂ ਨੂੰ ਮਤਲਬ ਜੁਠੋਟੇ ਛੱਡਣਾ ਪਏ ਅਗਲੇ ਆਉਣ ਵਾਲੇ ਦਿਨਾਂ ਵਿੱਚ ਚੇਤਾਨੀਤੀ ਚਾਰ ਕੀਤੀ ਜਾਵੇਗੀ ਹਾਂ ਅਸੀਂ ਪੂਰੇ ਭਾਰਤ ਦੇ ਵਿੱਚ ਐਸਕੀਮ ਦੀਆਂ ਮਤਲਬ ਕਾਨਫਰੰਸਾਂ ਕਰਾ ਰਹੇ ਹਾਂ ਉਸ ਤੋਂ ਅੱਗੇ ਮਤਲਬ ਮੀਟਿੰਗਾਂ ਕਰਾਂਗੇ ਮੀਟਿੰਗਾਂ ਦੇ ਵਿੱਚੋ ਅਸੀਂ ਮਤਲਬ ਇਹਦਾ ਕੋਈ ਨੋ ਨੰਬਰ ਰੂਪੇ ਦਾ ਚਾਰ ਪਰ ਰਿਪੋਰਟ ਮਿਲਦਾ ਘਟਦਾ ਕਿਵੇਂ ਦੇਖੋ ਘਟ ਬੈਂਤੀਆਂ ਨੂੰ ਲਿਟਾੜਨ ਵਾਲੇ ਲੋਕ ਕਿੱਥੇ ਬਸ ਜਾਣ ਕਿਸੇ ਦਾ ਵੀ ਰਾਜ ਆ ਜਾਵੇ ਤਰੇ ਮੋਗਲਾਂ ਦਾ ਰਾਜ ਸੀ ਉਹਨਾਂ ਨੇ ਦੂਸਰੀਆਂ ਬੈਂਤੀਆਂ ਨੂੰ ਲਿਟਾੜਿਆ ਅੱਜ ਦੂਸਰਿਆਂ ਦਾ ਰਾਜ ਹੈ ਉਹ ਬੈਂਤੀ ਜਿਹਦਾ ਰਾਜ ਤੇ ਸਦਾ ਚ ਆ ਜਾਂਦੀ ਹੈ ਉਹ ਘਟ ਬੈਂਤੀਆਂ ਨੂੰ ਲਿਟਾੜਦੀ ਲਿਟਾੜਦੀ ਹੈ ਪਰ ਉਹੀ ਇਥੇ ਚੱਲ ਰਿਹਾ ਹੈ ਧੰਨਵਾਦ